ਆਪਾਂ ਨੇ ਖਾਣਾ ਪਵਾ ਲਿਆ, ਮੈਂ ਆਪਣਾ ਵੀ, ਦੀਦੀ ਨੇ ਵੀ ਆਪਣਾ। ਇੱਥੇ ਐਵੇਂ ਬੈਠ ਜਾਂਦੇ ਆ ਖੁੱਲ੍ਹੀ ਜਗ੍ਹਾ ਦੇ ਵਿੱਚ, ਪੜਥਣਾ ਮਾਰ ਕੇ ਬਹੁਤ ਵਧੀਆ ਲੱਗੂਗਾ ਖਾਣਾ। ਇੱਧਰ ਸਾਰੀ ਲਾਈਨ ਲੱਗੀ ਹੋਈ ਹੈ ਪੰਜਾਬੀਆਂ ਦੀ ਤੇ ਇੱਥੇ ਖਾਣਾ ਬਣ ਰਿਹਾ। ਹੁਣ ਆਪਾਂ ਚੱਲਦੇ ਹਾਂ, ਆਜੋ ਜੀ। ਵੀਰ ਜੀ ਕਿੱਧਰ ਗਏ? ਆ ਰਹੇ ਨੇ ਹਨਾ। ਤੇ ਆਪਾਂ ਇੱਥੇ ਕਿਤੇ ਵੀ ਬੈਠ ਸਕਦੇ ਹਾਂ, ਇਹ ਜਿਵੇਂ ਸਾਰੇ ਬੈਠੇ ਨੇ। ਤੇ ਉਸ ਤੋਂ ਬਾਅਦ ਫਿਰ ਆਪਾਂ ਫਰੂਟ ਵਾਲੀ ਸਾਈਡ ਚੱਲਾਂਗੇ, ਜਿੱਥੇ ਫਰੂਟ ਚਾਟ ਹੈਗੀ ਹੈ। ਪਹਿਲਾਂ ਖਾਣਾ ਖਾ ਲਈਏ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਖਾਣਾ ਖਾਣ ਲੱਗੇ ਹਾਂ।
Dije que tu amor me hizo tanto daño que no me acostumbro a vivir sin ti. Y me aconsejan que vaya a buscarte, honestamente pedirte perdón. No saben que tu amor me hizo tanto tarde y cambió de dueño tu corazón. Y te vi con él y de la mano un beso te dio y le correspondía. Te perdiste en sus brazos bailando.
ਜੀ, ਜਿਵੇਂ ਜਿਵੇਂ ਟਾਈਮ ਹੋਈ ਜਾਂਦਾ, ਉਵੇਂ ਉਵੇਂ ਇੱਥੇ ਜਿਹੜੇ ਲੋਕ ਨੇ ਉਹ ਬਹੁਤ ਜ਼ਿਆਦਾ ਆਉਣੇ ਸ਼ੁਰੂ ਹੋ ਗਏ, ਕਿਉਂਕਿ ਆਪਾਂ ਪਹਿਲਾਂ ਹੀ ਆ ਗਏ ਸੀਗੇ। ਪਹਿਲਾਂ ਘੱਟ ਸੀ, ਹੁਣ ਜ਼ਿਆਦਾ ਟਾਈਮ ਹੋ ਗਿਆ ਤੇ ਬਹੁਤ ਜ਼ਿਆਦਾ ਲੋਕ ਹੋ ਗਏ।
Premio número 4, un
ਜਿਹੜਾ ਗੱਡੀ ਦਾ ਪ੍ਰਾਈਜ਼ ਹੈ, ਉਹ ਖੜੀਆਂ ਨੇ ਸਾਈਡ ਤੇ ਨਵੀਆਂ ਦੋ ਗੱਡੀਆਂ, ਉਹ ਇੱਥੇ ਨਿਕਲੂਗਾ।
Terry Morris, 761219.
ਤੋਂ ਬਾਅਦ ਆਪਾਂ 20 ਇਨਾਮ ਵਾਲਾ ਦੂਜਾ ਡਰਾਅ 3 ਵਜੇ ਵਾਪਸ ਆ ਕੇ ਕੱਢਾਂਗੇ ਤੇ ਨਾਲ ਹੀ ਸੱਤ ਸੇਫਟੀ ਇਨਾਮ ਵੀ ਕੱਢਾਂਗੇ।
ਨਹੀਂ, ਉਹ ਪਹਿਲਾਂ ਦੂਜੀ ਲੈਂਗੁਏਜ ਬੋਲਦੇ, ਉਹ ਕਹਿੰਦੇ ਜਿੱਦਾਂ ਵੀ ਜਾਣੀ ਲੈ ਜਾਓ, ਨਹੀਂ ਤਾਂ 3 ਵਜੇ ਦੁਬਾਰਾ ਅਨਾਉਂਸ ਕਰਾਂਗੇ। ਚਲੀਏ ਫਿਰ ਤਾਂ। ਆਪਾਂ ਚਲੇ ਗਏ ਫਰੂਟ ਚਾਟ ਸਾਈਡ ਤੇ ਆਪਾਂ ਲੈਂਦੇ ਹਾਂ ਹੁਣ ਫਰੂਟ ਚਾਟ, ਫਿਰ ਦੁਬਾਰਾ ਤੁਹਾਡੇ ਨਾਲ ਮਿਲਦੇ ਹਾਂ।
Prizes, followed by the safety prize drawing of seven safety prizes. If you hear your name called, you may claim your prize over at the prize tent next to the stage after all the names have been called.
Es hora del segundo de nuestro sorteo general de premios. Regalaremos los 20 premios finales seguidos del sorteo de siete premios de seguridad. Si escucha su nombre, puede reclamar su premio en la carpa de premios al lado del escenario después de que se haya pronunciado todos los nombres.
ਹੁਣ ਵਾਰੀ ਆ ਦੂਸਰੇ ਡਰਾਅ ਦੀ। ਇਸ ਵਿੱਚ ਆਖਰੀ 20 ਇਨਾਮ ਦਿੱਤੇ ਜਾਣਗੇ। ਇਸ ਤੋਂ ਬਾਅਦ ਸੱਤ ਸੇਫਟੀ ਇਨਾਮ ਦੇ ਡਰਾਅ ਕੱਢੇ ਜਾਣਗੇ। ਜੇ ਤੁਸੀਂ ਆਪਣਾ ਨਾਮ ਸੁਣਦੇ ਹੋ ਤਾਂ ਤੁਸੀਂ ਸਾਰੇ ਨਾਮ ਬੁਲਾਏ ਜਾਣ ਤੋਂ ਬਾਅਦ ਸਟੇਜ ਦੇ ਕੋਲ ਇਨਾਮ ਵਾਲੇ ਟੈਂਟ ਕੋਲ ਜਾ ਕੇ ਇਨਾਮ ਲੈ ਸਕਦੇ ਹੋ।
Prize number 21 is a Maglite flashlight.
El premio número 21, una linterna Maglite.
Prize number 21, Maglite flashlight, Kulveer Kaur, 780673.
Prize number 22 is a drinking glass set.
Premio número 22, un juego de vasos.
ਹਾਂਜੀ, ਦੂਜਾ ਇਨਾਮ ਹੈਗਾ ਡਰਿੰਕਿੰਗ ਗਲਾਸ ਸੈੱਟ ਤੇ ਵਿਨਰ ਹੈਗਾ ਸਿਮਰਨਪ੍ਰੀਤ ਕੌਰ, ਪ੍ਰੀਮੀਅਰ ਤੋਂ।
Prize 23 is a Fire Stick.
Premio número 23 es un dispositivo de transmisión Fire Stick. Y el ganador es Michael Muñoz. Michael Muñoz.
Number 24 is a grill tool set.
Número 24 es un juego de herramientas para parrilla. Y el ganador es Arthur González. Arthur González.
Prize number 31, insulated rolling cooler, Rajwant Kaur, 763294.
Prize number 32 is a bed in a bag set.
Número 32, un juego de cama en una bolsa.
And the winner is Ryan Harden.
El premio número 9 es un paquete de cortadora de césped.
ਹੁਣ ਨਹੀਂ ਉਹ ਪੰਜਾਬੀ ਵਾਲੀ ਕੁੜੀ ਬੋਲ ਰਹੀ? ਮੈਨੂੰ ਲੱਗਦਾ ਹੁਣ ਸਪੈਨਿਸ਼ ਹੀ ਬੋਲ ਰਹੇ।
ਗਿਆ ਹੈ, ਤੁਸੀਂ ਆਪਣਾ ਇਨਾਮ ਲੈ ਸਕਦੇ ਹੋ ਟੈਂਟ ਦੇ ਕੋਲ ਜਾ ਕੇ ਕੁਝ ਮਿੰਟਾਂ ਦੇ ਵਿੱਚ। ਤੁਹਾਨੂੰ ਯਾਦ ਕਰਵਾਉਂਦੇ ਹੋਏ, ਅਸੀਂ ਸਟੇਜ ਏਰੀਆ ਤੇ ਵਾਪਸ 3:30 ਵਜੇ ਆਵਾਂਗੇ ਫਿਰ ਕਾਰ ਇਨਾਮ ਕੱਢਣ ਲਈ, ਪਰ ਤੁਹਾਨੂੰ ਇੱਥੇ ਮੌਜੂਦ ਹੋਣਾ ਚਾਹੀਦਾ ਹੈ ਜਿਨ੍ਹਾਂ ਦਾ ਨਾਮ ਨਿਕਲੂਗਾ।
So everyone understands the rules of the car raffle. First, you must be present to win, and you must have been employed by Grimmway for more than 1 year, and manager level is not eligible.
ਆਪਾਂ ਕਾਰ ਜਾਂ ਟਰੱਕ ਦਾ ਜਿਹੜਾ ਇਨਾਮ ਉਹ ਕੱਢਣ ਜਾ ਰਹੇ ਹਾਂ, ਪਰ ਸਭ ਤੋਂ ਪਹਿਲਾਂ ਆਪਾਂ ਇਹਦੇ ਵਾਸਤੇ ਰੂਲ ਆ ਜਿਹੜੇ ਉਹ ਵੇਖ ਲੈਂਦੇ ਹਾਂ ਵੀ ਕਿਹੜੇ ਰੂਲ ਆ। ਤਾਂ ਤੁਹਾਨੂੰ ਇੱਕ ਤਾਂ ਸਾਰਿਆਂ ਨੂੰ 1 ਸਾਲ ਹੋਇਆ ਹੋਣਾ ਚਾਹੀਦਾ ਇੱਥੇ ਕੰਪਨੀ 'ਚ ਕੰਮ ਕਰਦਿਆਂ ਨੂੰ, ਤੇ ਜਿਹੜੇ ਮੈਨੇਜਰ ਤੋਂ ਉੱਪਰ ਲੈਵਲ ਵਾਲੇ ਆ ਉਹ ਕੁਆਲੀਫਾਈ ਨਹੀਂ ਕਰਦੇ ਇਸ ਇਨਾਮ ਵਾਸਤੇ।
There will be a total of
ਇਸ ਇਨਾਮ ਦੇ ਵਿੱਚ ਆਪਾਂ ਪੰਜ ਇਨਾਮ ਕੱਢਾਂਗੇ। ਇਨਾਮ ਜਿੱਤਣ ਵਾਸਤੇ ਤੁਹਾਡਾ ਇੱਥੇ ਮੌਜੂਦ ਹੋਣਾ ਜ਼ਰੂਰੀ ਆ। ਉਹ ਕਹਿੰਦੇ ਜਦੋਂ ਵੀ ਆਪਾਂ ਇੱਕ ਇਨਾਮ ਕੱਢਾਂਗੇ, ਤੁਹਾਡੇ ਕੋਲੇ 2 ਮਿੰਟ ਹੋਣਗੇ ਸਟੇਜ ਤੇ ਆਉਣ ਵਾਸਤੇ। ਜੇ ਜਿਹਦਾ ਨਾਮ ਕੱਢਿਆ, ਉਹ 2 ਮਿੰਟਾਂ ਵਿੱਚ ਨਾ ਸਟੇਜ ਤੇ ਆਇਆ ਤੇ ਉਹਦੀ ਥਾਂ ਤੇ ਕਿਸੇ ਹੋਰ ਦਾ ਫਿਰ ਨਾਮ ਕੱਢਿਆ ਜਾਊਗਾ। ਜਦੋਂ ਆਪਣੇ ਕੋਲੇ ਪੰਜ ਜਾਣੇ ਜਿਹੜੇ ਨਾਮ ਆਪਾਂ ਕੱਢਾਂਗੇ, ਉਹ ਇੱਥੇ ਸਟੇਜ ਤੇ ਆ ਜਾਣਗੇ, ਫਿਰ ਆਪਾਂ ਛੋਟੇ ਤੋਂ ਵੱਡਾ ਨਾਮ ਉਹਨਾਂ ਪੰਜਾਂ ਵਿੱਚੋਂ ਕੱਢਾਂਗੇ। ਤੋ ਜਿਹੜਾ ਪਹਿਲਾ ਹੋਊਗਾ ਨਾਮ, ਉਹਨੂੰ 100 ਡਾਲਰ ਮਿਲੂਗਾ, ਦੂਜੇ ਵਾਲੇ ਨੂੰ 200, ਤੀਜੇ ਵਾਲੇ ਨੂੰ 300, ਚੌਥੇ ਨੂੰ 400 ਡਾਲਰ, ਤੇ ਜਿਹੜਾ ਪੰਜਵਾਂ ਨਾਮ ਹੋਊਗਾ ਉਹਨਾਂ ਪੰਜਾਂ ਨਾਮਾਂ ਚੋਂ, ਉਹਨੂੰ ਆਪਦੀ ਪਸੰਦ ਦਾ ਗੱਡੀ ਜਾਂ ਟਰੱਕ ਉਹ ਆਪ ਲੈ ਕੇ ਜਾ ਸਕਦੇ ਆ।
ਇਹ ਜਿਹੜਾ ਢੋਲ ਜਿਹਾ ਘੁਮਾ ਰਹੇ ਨੇ ਜੀ, ਇਹਦੇ ਵਿੱਚ ਲੱਕੀ ਡਰਾਅ ਕੂਪਨ ਪਾਏ ਹੋਏ ਨੇ। ਹੁਣ ਕੱਢਣਗੇ ਉਹਦੇ ਵਿੱਚੋਂ ਪੰਜ, ਤੇ ਪੰਜ ਦੇ ਵਿੱਚੋਂ ਫਿਰ ਇੱਕ ਵਿਨਰ ਹੋਊਗਾ।
Primer finalista, Elba Becerra. Elba Becerra, 774542. Pase para frente, tiene 2 minutos.
ਇਹਨੂੰ ਨਿਕਲੇ ਆ ਜੀ, ਜਿਹੜੀ ਆਹ ਵਾਲੀ ਹੈ। ਇਹ ਲੇਡੀ ਇੱਥੇ ਕਾਫੀ ਟਾਈਮ ਦੀ ਬੈਠੀ ਸੀ ਸਾਡੇ ਅੱਗੇ ਹੀ। ਮਤਲਬ ਕਿ ਵੀ ਪੰਜ ਦੇ ਵਿੱਚ ਸਿਲੈਕਟ ਹੋਈ ਹੈ ਇਹ, ਹੈ ਨਾ? ਕਾਰ ਨਹੀਂ ਹਲੇ ਪਤਾ ਕਿਹਨੂੰ ਨਿਕਲਣੀ ਹੈ, ਪਰ ਪੰਜ ਦੇ ਵਿੱਚ ਇਹਦਾ ਨਾਮ ਆ ਗਿਆ।
Segundo finalista o finalista, Esnilda Barquero Hernández. Esnilda Barquero Hernández, pase para adelante.
ਇਹ ਵੀ ਦੂਜੀ ਲੇਡੀ ਜੀ, ਦੋ ਲੇਡੀਆਂ ਹੋ ਗਈਆਂ। ਮੂਸੀਕੋ ਕਹਿੰਦੇ ਨੇ ਜਿਨ੍ਹਾਂ ਨੂੰ ਇੱਧਰ, ਉਹ ਨੇ ਜੀ ਇਹ ਦੋ।
Tercer finalista, Adelina Vela Álvarez. Adelina Vela Álvarez, 762572, número de empleado. Pase para enfrente.
ਉਹ ਸੀ ਉੱਪਰ ਜਿਹੜੀ ਸਟੇਜ ਤੇ ਆਈ ਹੈ, ਉਹ ਜਿਹੜੀ ਸਟੇਜ ਤੇ ਹੈ ਜੀ, ਉਹ ਤਿੰਨ ਮੈਂਬਰ ਇਕੱਠੇ ਹੋ ਗਏ। ਜਦੋਂ ਪੰਜ ਮੈਂਬਰ ਇਕੱਠੇ ਹੋ ਜਾਣਗੇ, ਫਿਰ ਉਹਦੇ ਵਿੱਚੋਂ ਇੱਕ ਗੱਡੀ ਵਾਲਾ ਹੋਊਗਾ ਉਹਨਾਂ ਵਿੱਚੋਂ winner.
Cuarto finalista, Ángel García Chávez. Ángel García Chávez, 780293. Pase para adelante lo más pronto posible, por favor.
ਚੌਥੀ ਵੀ ਲੇਡੀ ਹੈ? ਅੱਛਾ, ਚਾਰੇ ladies.
Y el último y el quinto finalista, Juana Hurtado. Juana Hurtado, 764654. Pase para adelante, por favor. 780293. La otra persona,
ਜਦੋਂ ਕੋਈ ਪੰਜਾਬੀ ਦਾ ਨਾਮ ਆਉਂਦਾ ਜੀ, ਫਿਰ ਪੰਜਾਬੀ 'ਚ ਬੋਲਿਆ ਜਾਂਦਾ ਹੈ। ਜਦੋਂ ਇਹਨਾਂ ਦਾ ਆਉਂਦਾ ਹੈ, ਫਿਰ ਇਹ ਸਪੈਨਿਸ਼ ਦੇ ਵਿੱਚ
764654. Pase para adelante, tiene menos de un minuto para pasar.
ਤੇ ਹੁਣ ਸਪੈਨਿਸ਼ ਦੇ ਵਿੱਚ ਹੀ ਬੋਲ ਰਹੇ ਨੇ। ਇਹਨਾਂ ਇੱਕ ਚੋਂ ਕਾਰ ਮਿਲੂਗੀ। ਚਾਰ ਲੇਡੀ ਨੇ, ਇੱਕ ਜੈਂਟ।
Baby Hall Knights, Building F.
$200 gift card ਦਿੱਤੇ ਆ ਉਹਨਾਂ ਨੂੰ, ਪਹਿਲੇ 'ਚ 100 ਡਾਲਰ, ਦੂਜੇ 'ਚ 200।
Segundo finalista, $300. Second finalist, $300.
ਉਹ ਜਿਹੜੀਆਂ ਖੜੀਆਂ ਨੇ ਉਹਨਾਂ 'ਚ।
Elba Becerra de Building J, Inventory. Tercer finalista, $300. Third finalist, $300.
Final ਦੇ ਵਿੱਚ ਦੋ ਰਹਿ ਗਈਆਂ ਜੀ।
I need
ਦੋ ਨੇ ਕਿ ਤਿੰਨ? ਤਿੰਨ ਨੇ ਮੈਨੂੰ ਲੱਗਦਾ ਨਾ।
$400, $400, perdón. Esnilda Barquero Hernández de Building F, de noche.
ਉਹ ਗੱਡੀਆਂ ਵੀ।
Y aquí va el suspenso. Que se agarren las manos, como en Miss Universo, ¿verdad? So here's that suspense. They're gonna hold hands like in Miss Universe.
ਹੁਣ ਦੋ ਚੋਂ ਇੱਕ ਰਹਿ ਗਿਆ। ਉਹ ਖੜੀਆਂ ਨੇ ਗੱਡੀਆਂ।
500 dólares. Cuarta finalista es, tan, tarán, tan, Juana Hurtado, Sanitation Building F. Es la cuarta finalista, 500 dólares.
ਕਾਲੀ ਕੋਟੀ ਵਾਲੀ।
Y la ganadora del carro.
ਕਾਲੀ ਕੋਟੀ ਵਾਲੀ ਨੂੰ ਮਿਲ ਗਈ ਜੀ ਗੱਡੀ।
And the winner for the new car, Adelina Vela Álvarez, Mountain View Need de Día.
winner ਹੋ ਗਈ ਇਸ।
Felicitaciones.
ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਕਿੰਨੀ ਦੁਨੀਆ ਆਲੇ ਦੁਆਲੇ ਸਾਰੇ। ਬਸ ਹੁਣ ਮੇਲਾ ਪਹਿਲਾਂ ਸ਼ੁਰੂ ਹੋਇਆ ਸੀ, ਹੁਣ ਵਿਛੜ ਰਿਹਾ। ਇਹ ਦੇਖੋ, ਇਸ ਤਰ੍ਹਾਂ ਫਿਰ ਜਿਹੜੇ ਗਾਰਡ ਨੇ ਸੜਕ ਪਾਰ ਕਰਾਉਂਦੇ ਨੇ, ਗੱਡੀਆਂ ਨੂੰ ਰੋਕ ਦਿੰਦੇ ਨੇ ਇੱਕ ਵਾਰ, ਇੱਕ ਵਾਰ ਇਹ ਜਿਹੜੇ ਮੇਲੇ ਵਾਲੀ ਪਬਲਿਕ ਹੈ ਇਹਨੂੰ ਰੋਕ ਲੈਂਦੇ ਨੇ। ਇਹ ਸਾਰੀਆਂ ਇੱਧਰ ਗੱਡੀਆਂ ਖੜੀਆਂ ਨੇ। ਹੁਣ ਆਪਣਾ ਮੇਲਾ ਹੋ ਗਿਆ ਪੂਰਾ, ਠੀਕ ਹੈ ਜੀ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ, ਚੱਲਦੇ ਹਾਂ ਘਰ। ਮੌਸਮ ਤਾਂ ਇੱਥੇ ਬੱਦਲਾਂ ਬੁੱਦਲਾਂ ਵਾਲਾ ਹੀ ਰਹਿੰਦਾ ਹੈ। ਹਾਂਜੀ।
ਹੁਣ ਬਣਾ ਮੂਵੀ ਉਹਨਾਂ ਦੀ।
ਉਹ ਦੇਖੋ ਜੀ, ਐਂ ਜਾਂਦੇ ਨੇ ਜਦੋਂ ਇੱਥੇ ਗੱਡੀਆਂ ਰੋਕਤੀਆਂ ਤੇ ਮੇਲਾ ਚੱਲਿਆ। ਬਹੁਤ ਦੁਨੀਆ ਸੀਗੀ ਜੀ। ਜਿੰਨੀ ਵੀ ਗੱਡੀ ਖੜੀ ਹੈ, ਇਹ ਸਾਰੀ ਇਹਨਾਂ ਦੀ ਹੋਈ ਹੈ, ਮੇਲੇ ਵਾਲਿਆਂ ਦੀ ਹੋਈ। ਸਾਰੀਆਂ ਜਿੰਨੀਆਂ ਵੀ ਗੱਡੀਆਂ ਖੜੀਆਂ ਨੇ। ਚਲੋ ਜੀ, ਠੀਕ ਹੈ ਜੀ, ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।